PCMS ਦੇ ਥਰੂ 1000 ਪੋਸਟਾਂ ਵਿੱਚ 338ਵਾਂ ਸਥਾਨ ਪ੍ਰਾਪਤ ਹੋਇਆ ਤੇ ਆਹ ਕਾਉਂਸਲਿੰਗ ਪੂਰੀ ਪਾਰਦਰਸ਼ਿਤਾ ਨਾਲ ਹੋਈ ਹੈ ਤੇ ਮੈਂ ਹੁਣ ਇਸ ਸਮੇਂ Civil Hospital Ludhiana as a emergency medical officer ਸੇਵਾ ਕਰੀ ਜਾਂਦਾ ਹਾਂ।
ਸਰਕਾਰ ਦੇ ਨਵ ਨਿਯੁਕਤ ਮੈਡੀਕਲ ਆਫੀਸਰਾਂ ਦੀਆਂ 1000 ਪੋਸਟਾਂ ਨਿਕਲੀਆਂ ਸਨ, ਜਿਨ੍ਹਾਂ ਦੇ ਵਿੱਚ ਮੇਰੀ ਵੀ ਭਰਤੀ ਹੋਈ ਹੈ। ਸਰਕਾਰ ਦੇ ਇਸ ਪਾਰਦਰਸ਼ੀ ਉਪਰਾਲੇ ਦੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਪੰਜਾਬ ਸਰਕਾਰ ਦੀ ਇਸ ਰਿਕਰੂਟਮੈਂਟ ਦੀ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਇਹ ਹਿਸਟਰੀ ਦੀ ਸਭ ਤੋਂ ਵੱਡੀ ਰਿਕਰੂਟਮੈਂਟ ਹੈ।
ਮੈਡੀਕਲ ਲਾਈਨ ਦੇ 703 ਮੈਡੀਕਲ ਅਫਸਰ, 50 ਹੈਲਥ ਵਰਕਰਸ ਜਿਹੜੇ ਫੀਮੇਲ, ਤੇ ਨਾਲ ਹਰ ਇੱਕ ਡਿਪਾਰਟਮੈਂਟ ਦੇ ਕਿਸੇ ਦੇ 40, ਕਿਸੇ ਦੇ 50, ਕਿਸੇ ਦੇ 52, ਕਿਸੇ ਦੇ 17, ਅੱਜ 858 ਜਿਹੜੇ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ। ਮੈਂ ਸਾਰਿਆਂ ਨੂੰ ਪੰਜਾਬੀ ਨਾਗਰਿਕ ਹੀ ਕਹੂੰਗਾ, ਕੋਈ ਅਹੁਦਾ ਛੋਟਾ ਵੱਡਾ ਨਹੀਂ ਹੁੰਦਾ। 858 ਜਿਹੜੇ ਪੰਜਾਬੀ ਸਾਡੇ ਮੁੰਡੇ ਕੁੜੀਆਂ, ਸਾਡੇ ਦੇਸ਼ ਦਾ ਫਿਊਚਰ, ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਦੇ ਵਿੱਚ ਆਪਣੇ ਟੈਲੈਂਟ ਮੁਤਾਬਕ ਜਿਹੜੀਆਂ ਉਹਨਾਂ ਨੇ ਡਿਗਰੀਆਂ ਲਈਆਂ, ਉਹਨਾਂ ਮੁਤਾਬਕ ਤੁਸੀਂ ਪੰਜਾਬ ਸਰਕਾਰ 'ਚ ਦੇ ਪਰਿਵਾਰ 'ਚ ਸ਼ਾਮਲ ਹੋ ਰਹੇ ਹੋ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਇੱਕ ਰੁਜ਼ਗਾਰ ਦਿੱਤਾ, ਨਾਲ ਨਾਲ ਮਰੀਜ਼ਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਦੇਖੋ, ਅਸੀਂ ਤਾਂ ਉਮੀਦ ਕਰਦੇ ਹਾਂ ਜੀ ਕਿ ਸੈਸ਼ਨ ਚੱਲੇ ਤੇ ਸੈਸ਼ਨ ਦੇ ਅੰਦਰ ਜਿਹੜੇ ਸਾਰੇ ਮੁੱਦੇ ਆ ਉਹ ਰੇਜ਼ ਕੀਤੇ ਜਾਣ, ਚਾਹੇ SIR ਦਾ ਮੁੱਦਾ, ਉਹਦੇ ਤੇ ਵੀ ਡਿਸਕਸ਼ਨ ਹੋਣੀ ਚਾਹੀਦੀ ਹੈ, ਕਿਉਂਕਿ BJP election commission ਦੇ ਜ਼ਰੀਏ ਸਾਰੀਆਂ ਇਲੈਕਸ਼ਨਾਂ ਲੁੱਟਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰ ਰਹੀ ਹੈ। ਜੇ ਮਤਲਬ ਕਿ ਇਸ ਤਰ੍ਹਾਂ ਹੀ ਤੁਸੀਂ ਇਲੈਕਸ਼ਨਾਂ ਕਰਵਾਉਣੀਆਂ ਤਾਂ ਫਿਰ ਇਲੈਕਸ਼ਨ ਕਰਾਉਣ ਦਾ ਮਤਲਬ ਕੋਈ ਰਹਿ ਨਹੀਂ ਜਾਂਦਾ। ਇੱਕ ਤਰ੍ਹਾਂ ਦਾ ਡਿਕਟੇਟਰਸ਼ਿਪ ਵਾਲਾ ਕੰਮ ਹੈ ਜਿਹੜਾ ਪੂਰੇ ਦੇਸ਼ ਦੇ ਵਿੱਚ ਹੋ ਰਿਹਾ, ਇਹਦੇ ਤੇ ਚਰਚਾ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਤੇ ਬਾਕੀ ਸੈਸ਼ਨ ਚੱਲੇ, ਸਾਡੇ ਆਪਣੇ ਲੋਕ ਸਭਾ ਦੇ ਬੜੇ ਮੁੱਦੇ ਆ ਤੇ ਬਾਕੀ ਪੰਜਾਬ ਨੂੰ ਲੈ ਕੇ ਬੜੇ ਇੰਪੋਰਟੈਂਟ ਮੁੱਦੇ ਆ ਜਿਨ੍ਹਾਂ ਤੇ ਅਸੀਂ ਅੰਦਰ ਗੱਲ ਕਰਨਾ ਚਾਹੁੰਦੇ ਆ। ਭਾਵੇਂ ਕਿਉਂਕਿ ਪਿਛਲੇ ਸਮੇਂ 'ਚ ਬੜੇ ਫਲੱਡਸ ਆ ਜਿਹੜੇ ਪੰਜਾਬ 'ਚ ਆਏ, ਕੁਦਰਤੀ ਆਫਤ ਸੀ, ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਹੋਇਆ। ਤੇ ਅਸੀਂ ਉਦੋਂ ਡਿਮਾਂਡ ਕੀਤੀ ਸੀ ਕਿ ਘੱਟੋ ਘੱਟ 20,000 ਕਰੋੜ ਰੁਪਈਆ ਜਿਹੜਾ ਪੰਜਾਬ ਨੂੰ ਪੈਕੇਜ ਦਿੱਤਾ ਜਾਵੇ, ਕਿਉਂਕਿ ਸਰਕਾਰੀ ਸਕੂਲਾਂ ਤੋਂ ਲੈ ਕੇ ਕਾਲਜ, ਬਿਲਡਿੰਗਜ਼, ਸੜਕਾਂ, ਹਜ਼ਾਰਾਂ ਕਰੋੜ ਦਾ ਨੁਕਸਾਨ ਆ ਉਹ ਹੋਇਆ। ਉੱਥੇ ਕਹਿ ਲਓ ਵੀ ਪ੍ਰਧਾਨ ਮੰਤਰੀ ਜੀ ਵੀ ਪਹੁੰਚੇ ਤੇ ਜਿਹੜੇ ਕੇਂਦਰ ਦੇ ਮੰਤਰੀ ਹੈ ਉਹਦਾ ਮੈਨੂੰ ਲੱਗਦਾ ਹਰੇਕ ਦਿਨ ਇੱਕ ਦੋ ਜਿਹੜੇ ਵਜ਼ੀਰ ਹੈ ਉੱਥੇ ਪੰਜਾਬ ਦੇ ਵਿੱਚ ਹੁੰਦੇ ਸੀ, ਪਰ ਗੇੜੇ ਤਾਂ ਮਾਰਦੇ ਰਹੇ, ਤੇ ਐਲਾਨ ਵੀ ਕਰਤਾ ਕਿ ਜੀ 1600 ਕਰੋੜ ਰੁਪਈਆ ਦੇਵਾਂਗੇ, ਮੰਗਿਆ 20,000 ਕਰੋੜ ਸੀ, ਪਰ ਪੰਜੀ ਵੀ ਜਿਹੜੀ ਹੈ ਪੰਜਾਬ ਨਹੀਂ ਪਹੁੰਚੀ। ਜਿਹੜੀਆਂ ਆਲਰੇਡੀ ਕਈ ਐਗਜ਼ਿਸਟਿੰਗ ਸਕੀਮ ਜਿਹੜੀਆਂ ਚੱਲ ਰਹੀਆਂ ਸੀ, ਜੋ ਪੈਸਾ ਆਇਆ ਕੇਵਲ ਉਹਨਾਂ ਦੇ ਰਾਹੀਂ ਆਇਆ। ਸੋ ਜਿਹੜੇ ਪੈਸੇ ਆ ਪੰਜਾਬ ਨੂੰ ਮਿਲਣ, ਆਰਡੀਐਫ ਦਾ ਜਿਹੜਾ ਪੈਸਾ, ਜਿਹੜੇ ਮਸਲੇ ਆ ਪਿੱਛੇ ਜੇ ਜਿਹੜੇ ਵਾਟਰ ਟੈਸਟਿੰਗ ਹੈ ਜਿਹੜੀ ਪੰਜਾਬ ਦੀ ਦੁਬਾਰਾ ਦੁਬਾਰਾ ਚੰਡੀਗੜ੍ਹ ਦੇ ਕਦੇ ਮੁੱਦੇ ਨੂੰ ਲੈ ਕੇ, ਕਦੇ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਨੂੰ ਲੈ ਕੇ, ਇਹ ਸਾਰੀਆਂ ਗੱਲਾਂ ਅਸੀਂ ਪਾਰਲੀਮੈਂਟ ਦੇ ਅੰਦਰ ਕਰਨਾ ਚਾਹੁੰਦੇ ਹਾਂ, ਪਰ ਸੈਸ਼ਨ ਚੱਲੇ ਤਾਂ ਕਿ ਜਿਹੜੀਆਂ ਗੱਲਾਂ ਨੇ ਕਰ ਸਕੀਏ।
सर, वहीं आपने बात करी जिस तरीके से पंजाब के मुद्दों की या फिर जो पैसा बकाया है, चाहे फिर फ्लड के पैसे की, क्या इसको लेकर मुलाकात करेंगे आप संसद के अंदर?
ਜ਼ਰੂਰ ਜੀ, ਅਸੀਂ ਉੱਥੇ ਰੇਜ਼ ਵੀ ਕਰਾਂਗੇ ਤੇ ਇਹਨੂੰ ਲੈ ਕੇ ਮੁਲਾਕਾਤ ਵੀ ਜਿਹੜੀ ਆ ਉਹ ਕਰਾਂਗੇ। ਬਾਕੀ ਹੋਰ ਬੜੇ ਮਸਲੇ ਆ, ਟ੍ਰੇਨ ਤੋਂ ਲੈ ਕੇ ਆ, ਕਿਉਂਕਿ ਹੋਰ ਕਈ ਸਾਡੇ ਉੱਥੇ ਗਰਾਊਂਡ ਨੂੰ ਲੈ ਕੇ ਆ, ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜੇ ਕੰਸਰਨ ਮਿਨਿਸਟਰ ਆ ਉਹਨਾਂ ਦੇ ਨਾਲ ਮੁਲਾਕਾਤ ਜਿਹੜੀ ਆ ਉਹ ਕੀਤੀ ਜਾਊਗੀ।
सर, वहीं एक पत्र जो है वो सुखजिंदर सिंह रंधावा ने गृह मंत्री अमित शाह को लिखा है। किस तरीके से देख रहे हैं कि गैंगस्टर जो है वो पंजाब में हावी है, कानून व्यवस्था पर कहीं ना कहीं सवाल जो है वो खड़े किए हैं।
ਦੇਖੋ, ਦੂਰ ਨੇੜੇ ਵਾਲਿਆਂ ਨੂੰ ਤਾਂ ਚਾਹੇ ਨਾ ਪਤਾ ਹੋਵੇ, ਪਰ ਜਿਹੜੇ ਪੰਜਾਬ ਦੇ ਲੋਕ ਹੈ ਉਹ ਸਾਰੇ ਚੰਗੀ ਤਰ੍ਹਾਂ ਜਾਣਦੇ ਆ, ਖਾਸ ਤੌਰ ਤੇ ਇਹਨਾਂ ਲੀਡਰਾਂ ਦੇ ਇਲਾਕਿਆਂ ਦੇ ਲੋਕ, ਕਿ ਜੀ ਇਹਨਾਂ ਜਿਹੜੇ ਗੈਂਗਸਟਰ ਨੇ ਕੋਈ ਮਾਂ ਦੀ ਕੁੱਖੋਂ ਗੈਂਗਸਟਰ ਨਹੀਂ ਬਣਦਾ। ਇਹਨਾਂ ਲੋਕਾਂ ਨੂੰ ਇਸ ਰਸਤੇ ਤੇ ਪਾਉਣ ਵਾਲੇ ਕੌਣ, ਕਿਸ ਤਰ੍ਹਾਂ ਇਹਨਾਂ ਨੇ ਉਹਨਾਂ ਨੂੰ ਵਰਤਿਆ ਤੇ ਕਿਸ ਤਰ੍ਹਾਂ ਵਰਤ ਕੇ ਛੱਡਿਆ। ਸੋ ਗੈਂਗਵਾਰ ਜਿਹੜਾ ਕੋਈ ਸ਼ੁਰੂ ਹੋਇਆ, ਇਹ ਕੋਈ 2-4 ਸਾਲ ਦੀ ਖੇਡ ਨਹੀਂ। ਪਿਛਲੇ 20-25 ਸਾਲ 'ਚ ਇਹਨਾਂ ਨੇ ਮਾਹੌਲ ਪੰਜਾਬ ਦਾ ਇਦਾਂ ਦਾ ਕਰਤਾ ਤੇ ਇਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਜਿਹੜੀ ਹੈ ਉਹ ਕਰਦੇ ਰਹੇ, ਤੇ ਅੱਜ ਉਹੀ ਲੋਕ ਜਿਹੜੇ ਆ ਉਹ ਸਵਾਲ ਕਰ ਰਹੇ ਨੇਗੇ। ਸੋ ਆਪਣੀ ਪੀੜ੍ਹੀ ਥੱਲੇ ਸੋਟਾ ਜਿਹੜਾ ਉਹ ਫੇਰਨਾ ਚਾਹੀਦਾ ਤੇ ਸਵਾਲ ਬਾਅਦ ਚ ਜਿਹੜਾ ਉਹ ਕਰਨਾ ਚਾਹੀਦਾ।
वहीं सर, अगर बात करें जिस तरीके से जो बात करें तो चंडीगढ़ को लेकर जिस तरीके से हरियाणा कह रहा था कि विधानसभा अलग बननी चाहिए, केंद्र ने वो प्रस्ताव जो है वो खारिज कर दिया है, किस तरीके से देख रहे हैं?
ਦੇਖੋ, ਪਹਿਲੀ ਗੱਲ ਤਾਂ ਹਰਿਆਣੇ ਦਾ ਕੋਈ ਚੰਡੀਗੜ੍ਹ ਤੇ ਹੱਕ ਹੀ ਨਹੀਂ ਬਣਦਾ, ਕਿਉਂਕਿ ਪੰਜਾਬ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਦੇ ਪਿੰਡ ਜਿਹੜੇ ਹੈ ਉਹ ਉਜਾੜ ਕੇ ਬਣਾਇਆ ਗਿਆ। ਪੰਜਾਬ ਦੀ ਧਰਤੀ ਸੀ, ਪੰਜਾਬੀ ਬੋਲਦੇ ਜਿਹੜੇ ਲੋਕ ਹੈ ਉੱਥੇ ਮੈਜੋਰਟੀ ਜਿਹੜੇ ਹੈ ਉਹ ਰਹਿੰਦੇ ਸੀਗੇ, ਤੇ ਵਾਅਦਾ ਵੀ ਪੰਜਾਬ ਦੇ ਨਾਲ ਕੀਤਾ ਗਿਆ, ਕਿਉਂਕਿ ਜਦੋਂ ਪੂਰਨ ਪੰਜਾਬ ਸੀ ਉਦੋਂ ਪੰਜਾਬ ਦੀ ਕੈਪੀਟਲ ਜਿਹੜੀ ਉਹ ਚੰਡੀਗੜ੍ਹ ਸੀ, ਕਿ ਹਰਿਆਣੇ ਨੂੰ ਜਿਹੜੀ ਕੈਪੀਟਲ ਹੈ ਉਹ ਕੁਝ ਸਮੇਂ ਲਈ ਹੈ ਕਿ ਆਪਣੀ ਕੈਪੀਟਲ ਜਿਹੜੀ ਹੈ ਹਰਿਆਣਾ ਉਸ ਤੋਂ ਬਾਅਦ ਆਪ ਬਣਾਊਗਾ। ਤੇ ਹੁਣ ਤੁਸੀਂ ਦੇਖੋ ਵੀ ਇੰਨੇ ਸਾਲ ਬੀਤ ਜਾਣ ਤੋਂ ਬਾਅਦ ਵੀ, ਕਮਿਟਮੈਂਟ ਹੋਣ ਤੋਂ ਬਾਅਦ ਵੀ, ਜਿਹੜਾ ਪੂਰਨ ਤੌਰ ਤੇ ਜਿਹੜਾ ਕਹਿ ਲਓ ਵੀ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਨੂੰ ਨਹੀਂ ਮਿਲਿਆ। ਪਰ ਉਹਦੇ 'ਚ ਵੀ ਤੁਸੀਂ ਦੇਖੋ ਵੀ ਹੁਣ ਬਾਅਦ ਚੋਂ ਬਿਆਨ ਵਾਪਸ ਲੈ ਲਿਆ ਵੀ ਜੀ ਨਹੀਂ, ਅਸੀਂ ਇੱਦਾਂ ਦੀ ਕੋਈ ਚੀਜ਼ ਨਹੀਂ ਲੈ ਕੇ ਆ ਰਹੇ। ਉਹਦੇ 'ਚ ਵੀ ਜਿਹੜੀ ਕੇਂਦਰ ਹੈ ਚੰਡੀਗੜ੍ਹ ਦੇ ਮੁੱਦੇ ਨੂੰ ਲੈ ਕੇ ਵੀ ਦੁਬਾਰਾ ਦੁਬਾਰਾ ਲੋਕਾਂ ਦੀ ਜਿਹੜੀ ਪੇਸ਼ੈਂਸ, ਲੋਕਾਂ ਦਾ ਸਬਰ ਹੈ, ਉਹ ਟੈਸਟ ਹੈ, ਉਹ ਕਰ ਰਹੀ ਹੈ। ਤੇ ਮੈਂ ਅੱਗੇ ਵੀ ਬੜੇ ਵਾਰੀ ਕਿਹਾ ਕਿ ਲੋਕਾਂ ਦਾ, ਪੰਜਾਬੀਆਂ ਦਾ ਸਬਰ ਟੈਸਟ ਨਾ ਕਰੋ, ਨਾ ਤੁਸੀਂ ਅੱਗ ਨਾਲ ਖੇਡੋ। ਇਹਦੇ ਰਿਜ਼ਲਟ ਨੇ ਜਿਹੜੇ ਉਹ ਕਿਸੇ ਲਈ ਵੀ ਜਿਹੜੇ ਆ ਉਹ ਚੰਗੇ ਨਹੀਂ ਹੋਣਗੇ।
सर, वहीं अगर सिंह कह रहे हैं कि अकाली और बीजेपी को एक हो जाना चाहिए, 2027 में नहीं तो सरकार नहीं बना पाएंगे, 2027 क्या 2032 में भी सरकार नहीं बना पाएंगे।
ਦੇਖੋ, ਇਹ ਬਿਆਨ ਦੇ ਨਾਲ ਮੈਨੂੰ ਨਹੀਂ ਪਤਾ ਵੀ ਕੈਪਟਨ ਅਮਰਿੰਦਰ ਸਿੰਘ ਜੀ ਦੀ, ਕਿਉਂਕਿ ਕਾਂਗਰਸ ਦੇ ਤਾਂ ਉਹ ਦੋ ਵਾਰ ਸੀਐਮ ਰਹੇ ਆ, ਵੀ ਬੀਜੇਪੀ ਦੇ ਵਿੱਚ ਕੀ ਪੋਜੀਸ਼ਨ ਹੈ। ਉਹਨਾਂ ਨੇ ਬਿਆਨ ਇਹ ਕਿਸੇ ਨੂੰ ਪੁੱਛ ਕੇ ਦਿੱਤਾ ਜਾਂ ਉਹਨਾਂ ਦਾ ਨਿੱਜੀ ਬਿਆਨ ਹੈ, ਪਰ ਉਹਨਾਂ ਨੇ ਸਿੱਧਾ ਇਹ ਐਡਮਿਟ ਕਰ ਲਿਆ ਕਿ ਜੀ ਭਾਜਪਾ ਦੇ ਪੱਲੇ ਕੱਖ ਨਹੀਂ, ਕਿਉਂਕਿ ਆਪ ਹੀ ਕਹਿਤਾ ਕਿ ਜੀ ਅਸੀਂ ਸਰਕਾਰ ਜਿਹੜੀ ਹੈ ਉਹ ਨਹੀਂ ਬਣਾ ਪਾਵਾਂਗੇ, ਹਨਾ। ਤੇ ਜਿੱਥੋਂ ਤੱਕ ਰਹੀ ਗੱਲ ਅਲਾਇੰਸ ਦੀ, ਅਕਾਲੀ ਦਲ ਦੇ ਵੀ ਕਈ ਲੀਡਰ ਕਹਿ ਰਹੇ ਆ ਜੀ ਵੀ ਅਸੀਂ ਅਲਾਇੰਸ ਨਹੀਂ ਕਰਨਾ, ਤੇ ਕਈਆਂ ਦੇ ਵੱਡਿਆਂ ਦੇ ਇਹ ਬਿਆਨ ਆਉਂਦੇ ਆ ਕਿ ਜੀ ਅਸੀਂ ਜਿਹੜਾ ਅਲਾਇੰਸ ਕਰਾਂਗੇ ਫੇਰ ਹੀ ਜਿਹੜੀ ਬੇੜੀ ਆ ਉਹ ਪਾਰ ਲੱਗ ਸਕਦੀ ਹੈ। ਹੁਣ ਮੈਨੂੰ ਇਹ ਸਮਝ ਨਹੀਂ ਆਉਂਦਾ, ਕਿਉਂਕਿ ਪਿਛਲੇ 20-25 ਸਾਲ ਤੋਂ ਜੋ ਅਕਾਲੀ ਦਲ ਦੀ ਆਈਡੀਓਲੋਜੀ ਸੀ, ਜੋ ਪੰਥਕ, ਜੋ ਕਿਸਾਨਾਂ ਨੂੰ ਲੈ ਕੇ, ਅਕਾਲੀ ਦਲ ਨੂੰ ਟੋਟਲੀ ਭੁਲਾਤੀ ਸੀ। ਸਿਰਫ ਕਹਿ ਲਓ ਵੀ ਭਾਜਪਾ ਦੀ ਜਾ ਕੇ ਬੁੱਕਲ ਦੇ ਵਿੱਚ ਜਿਹੜਾ ਅਕਾਲੀ ਦਲ ਹੈ ਉਹ ਬੈਠ ਚੁੱਕਿਆ ਸੀ। ਆ ਜਦੋਂ ਤਿੰਨ ਕਾਲੇ ਕਾਨੂੰਨ ਆਏ, ਉਦੋਂ ਜਾ ਕੇ ਜਦੋਂ ਕਹਿ ਲਓ ਵੀ ਲੋਕਾਂ ਨੇ ਵਿਰੋਧ ਕੀਤਾ, ਲੋਕਾਂ ਤੋਂ ਕਹਿ ਲਓ ਵੀ ਵਿਰੋਧ ਦਾ ਸਾਹਮਣਾ ਕਰਨਾ ਪਿਆ, ਤਾਂ ਉਦੋਂ ਜਾ ਕੇ ਲੋਕਾਂ ਤੋਂ ਡਰਦਿਆਂ ਨੇ ਕਹਿ ਲਓ ਵੀ ਰਾਤੋਂ ਰਾਤ ਜਿਹੜੇ ਬਿਆਨ ਹੈ ਉਹ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਵੀ, ਸੁਖਬੀਰ ਬਾਦਲ ਨੇ ਵੀ, ਉਹ ਰਾਤੋਂ ਰਾਤ ਬਦਲੇ। ਜਿਹੜੇ ਪਹਿਲਾਂ ਕਾਨੂੰਨਾਂ ਨੂੰ ਪ੍ਰੋਟੈਕਟ ਕਰਦੇ ਨਹੀਂ ਸਕਦੇ, ਫਿਰ ਕਿਹਾ ਜੀ ਤਾਂ ਬਹੁਤ ਮਾੜੇ ਆ। ਫਿਰ ਉਦੋਂ ਬਾਅਦ ਦੁਬਾਰਾ ਫਿਰ ਲੱਗਿਆ ਕਿ ਜੀ ਭਾਜਪਾ ਦੇ ਤਾਂ ਹੁਣ ਕਹਿ ਲਓ ਵੀ ਪੰਜਾਬ 'ਚ ਵੜਨਾ ਔਖਾ ਹੈ। ਫਿਰ ਇਹਨਾਂ ਨੇ ਆਪਦੇ ਜਿਹੜੇ ਪੰਥਕ ਮਸਲੇ ਦੁਬਾਰਾ ਚੱਕ ਲਏ। ਫਿਰ ਦੁਬਾਰਾ ਦੁਬਾਰਾ ਬਿਆਨਬਾਜ਼ੀ ਕਿ ਜੀ ਰੀਜਨਲ ਪਾਰਟੀ ਦੀ ਪੰਜਾਬ ਨੂੰ ਜ਼ਰੂਰਤ ਹੈ, ਪੰਥਕ ਪਾਰਟੀ ਦੀ ਪੰਜਾਬ ਨੂੰ ਜ਼ਰੂਰਤ ਹੈ, ਕਿਸਾਨਾਂ ਜਿਹੜੀ ਗੱਲ ਕਰੇ ਉਹ ਪਾਰਟੀ ਦੀ ਪੰਜਾਬ ਨੂੰ ਜ਼ਰੂਰਤ ਹੈ, ਪੰਜਾਬੀਆਂ ਦੀ ਪਾਰਟੀ। ਤੇ ਬੀਜੇਪੀ ਨੂੰ ਪਾਣੀ ਪੀ ਪੀ ਜਿਹੜਾ ਇਹ ਨਿੰਦਦੇ ਰਹੇ ਸਾਰਾ ਟੱਬਰ, ਤੇ ਜਿੰਨੇ ਇਹਨਾਂ ਦੇ ਲੀਡਰ ਆ ਕਿ ਜੀ ਭਾਜਪਾ ਤਾਂ ਜੀ ਕਿਸਾਨਾਂ ਦੀ ਵਿਰੋਧੀ, ਪੰਜਾਬ ਵਿਰੋਧੀ, ਪੰਜਾਬੀਆਂ ਦੀ ਵਿਰੋਧੀ, ਪੰਥਕ ਵਿਰੋਧੀ, ਏਦੂੰ ਤਾਂ ਕੋਈ ਮਾੜੀ ਪਾਰਟੀ ਹੋ ਹੀ ਨਹੀਂ ਸਕਦੀ। ਤੇ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਕਿਹੜੇ ਮੂੰਹ ਨਾਲ, ਵੈਸੇ ਤਾਂ ਮੂੰਹ ਤਾਂ ਉਹੀ ਰਹਿਣਾ, ਉਸੇ ਮੂੰਹ ਨਾਲ ਇਹਨਾਂ ਨਿੰਦਿਆ, ਤੇ ਹੁਣ ਕਿਹੜੇ ਮੂੰਹ ਨਾਲ ਦੁਬਾਰਾ ਅਲਾਇੰਸ ਕਰਕੇ ਉਹਨਾਂ ਦੀ ਪ੍ਰਸ਼ੰਸਾ ਜਿਹੜੀ ਹੈ ਉਹ ਕਰਨਗੇ।
ਪਰ ਕਾਰਨ ਇਹੀ ਹੈ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਨਾ ਕਿ ਸਾਡੇ ਪੱਲੇ ਕੱਖ ਨਹੀਂ ਜੇ ਅਲਾਇੰਸ ਨਹੀਂ ਹੁੰਦਾ, ਪੱਲੇ ਇਹਨਾਂ ਦੇ ਵੀ ਕੱਖ ਨਹੀਂ, ਇਹਨਾਂ ਨੇ ਦੇਖ ਲਿਆ। ਕਿਉਂਕਿ ਜਦੋਂ ਇਹਨਾਂ ਨੇ ਹੁਣ ਪਿੱਛੇ ਜੇ ਗੇੜੇ ਗੂੜੇ ਦੇਖੇ, ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਦੇਖੇ ਆ, ਤਾਂ ਦੇਖਿਆ ਵੀ ਭਾਈ ਸਾਡੇ ਪੱਲੇ ਹੀ ਕੱਖ ਨਹੀਂ। ਹੁਣ ਇਹਨੂੰ ਇਹ ਹੈ ਵੀ ਹੋ ਸਕਦਾ ਅਲਾਇੰਸ ਕਰਕੇ ਕੋਈ ਮਾੜਾ ਮੋਟਾ ਫਰਕ ਪੈ ਜੇ, ਪਰ ਅਸਲੀਅਤ ਇਹੀ ਹੈ ਵੀ 0 + 0 0 ਹੀ ਹੁੰਦਾ। ਉਹ ਕਹਿੰਦੇ ਨਾ ਵੀ ਆਪ ਨੰਗ ਬਾਪ ਨੰਗ, ਤੀਜੇ ਨੰਗ ਨਾਨਕੇ, ਨੰਗੋ ਨੰਗ ਇਕੱਠੇ ਹੋ ਖੇਡ ਆਈ ਜਾਣ ਕੇ। ਪੱਲੇ ਕਿਸੇ ਦੇ ਕੱਖ ਨਹੀਂ, ਚਾਹੇ ਤੀਜਾ ਨਾਲ ਕੋਈ ਇਦਾਂ ਦੇ ਹੋਰ ਲਾ ਲੈਣ, ਜਿੰਨੀਆਂ ਮਰਜ਼ੀ ਜ਼ੀਰੋਆਂ ਇਕੱਠੀਆਂ ਹੋ ਜਾਣ, ਉਹ ਜ਼ੀਰੋ ਹੀ ਰਹਿਣਾ।